ਕਿ ਅਸੀਂ ਵੀ ਟਰੈਫਿਕ ਲਾਈਟਾਂ ਨੂੰ ਲੈ ਕੇ ਵੱਧ ਚੜ੍ਹ ਕੇ ਖਬਰਾਂ ਲਾਈਆਂ ਸਨ ਤੇ ਹੋਰ ਪੱਤਰਕਾਰਾਂ ਨੇ ਵੀ ਖਬਰਾਂ ਲਾਈਆਂ ਸਨ। 36 ਜੀ ਪੁਲਿਸ ਪ੍ਰਸ਼ਾਸਨ ਵੱਲੋਂ ਤਿਆਰੀਆਂ ਤਾਂ ਕੀਤੀਆਂ ਜਾ ਰਹੀਆਂ ਨੇ, ਪਰ ਕੀ ਨਵਾਂਸ਼ਹਿਰ ਵਿੱਚ ਬਲੇਗੀ ਟਰੈਫਿਕ ਵਾਲੀ ਬੱਤੀ ਜੀ? ਕੀ ਨਵਾਂਸ਼ਹਿਰ ਵਿੱਚ ਜਗੇਗੀ ਟਰੈਫਿਕ ਵਾਲੀ ਬੱਤੀ ਜੀ? ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ। ਤੁਸੀਂ ਸ਼ੇਅਰ ਤੋਂ ਦੱਸ ਲੈਂਦੇ ਵੀਡੀਓ ਕਿਸ ਬਾਬਤ ਹੋਣਗੇ। ਸਾਥ ਇਸ ਸਮੇਂ ਅਸੀਂ ਨਵਾਂਸ਼ਹਿਰ ਚੰਡੀਗੜ੍ਹ ਚੌਂਕ 'ਚ ਮੌਜੂਦ ਆ। ਟਰੈਫਿਕ ਨੂੰ ਵੀ ਕੰਟਰੋਲ ਕੀਤਾ ਜਾ ਰਿਹਾ ਹੈ ਤੇ ਨਾਲ ਦੀ ਨਾਲ ਨਵੀਂ ਉਮੀਦ ਕਿ ਨਵਾਂਸ਼ਹਿਰ ਵਿੱਚ ਟਰੈਫਿਕ ਲਾਈਟਾਂ ਬਲਣਗੀਆਂ। ਤਾਂ ਆ ਜਿਹੜਾ ਖੰਭਾ ਆ, ਪੋਲ ਜਿਹੜਾ ਆ, ਉਹ ਗੱਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਿਖਾਓ, ਕਰੇਨ ਵਾਲੇ ਵੀਰ ਜੀ ਵੀ ਬੜੀ ਮਿਹਨਤ ਕਰ ਰਹੇ ਨੇ, ਟਰੈਫਿਕ ਪੁਲਿਸ ਵਾਲੇ ਵੀ ਮਦਦ ਕਰ ਰਹੇ ਨੇ ਔਰ ਆਹ ਖੰਭਾ ਜਿਹੜਾ ਗੱਡਿਆ ਜਾ ਰਿਹਾ। ਪਰ ਫਿਰ ਵੀ ਇਹਦੇ ਨਾਲ ਦੀ ਨਾਲ ਸਵਾਲ ਇਹ ਨੇ ਕਿ ਗੱਡਿਆ ਤਾਂ ਪਹਿਲਾਂ ਵੀ ਗਿਆ ਸੀ, ਪਰ ਪਹਿਲਾਂ ਲਾਹੁਣਾ ਕਿਉਂ ਪੈ ਗਿਆ? ਕਿ ਜੇ ਹੁਣ ਖੰਭਾ ਗੱਡ ਲੈਣਗੇ ਤਾਂ ਇਹ ਚੱਲੇਗਾ ਵੀ ਕਿ ਸ਼ੋਅ ਪੀਸ ਬਣ ਕੇ ਰਹਿ ਜਾਏਗਾ? ਇਹ ਸਵਾਲ ਉਮੜਦੇ ਆ ਕਿਉਂਕਿ 12 ਸਾਲ ਹੋ ਗਏ। ਪਹਿਲੇ ਉਹ ਤੁਸੀਂ ਦੇਖੋ ਖੰਭੇ ਜਿਹੜੇ ਗੱਡੇ ਹੋਏ ਆ, ਉਹਨਾਂ ਦੀਆਂ ਅੱਖਾਂ ਬੁਝੀਆਂ ਹੋਈਆਂ ਲਾਈਟਾਂ ਦੀਆਂ। ਤਾਂ ਜਿਹੜੀ ਉਹ ਲਾਲ ਬੱਤੀ ਪਿਛਲੇ ਖੰਭੇ ਤੇ ਲੱਗੀ ਆ, ਉਹ ਕਹਿੰਦੀ ਕਿ ਕੋਈ ਸਮਾਂ ਸੀਗਾ ਮੈਨੂੰ ਦੇਖ ਕੇ ਵੱਡੇ ਵੱਡੇ ਅਫਸਰ ਵੀ ਰੁਕ ਜਾਂਦੇ ਸੀ, ਹੁਣ ਤਾਂ ਕੋਈ ਦਾਦੇ ਮਖਾਉਣੇ ਦਾ ਰੁਕਦਾ ਹੀ ਨਹੀਂ। ਔਰੇਂਜ ਬੱਤੀ ਕਹਿੰਦੀ ਮੈਂ ਜਗ੍ਹਾ ਬੁਝਾਂ ਕੋਈ ਫਰਕ ਨਹੀਂ, ਤੇ ਗ੍ਰੀਨ ਬੱਤੀ ਕਹਿੰਦੀ ਕਿ ਮੈਨੂੰ ਹੀ ਗ੍ਰੀਨ ਕਰ ਦਿਓ। ਗ੍ਰੀਨ ਬੱਤੀ ਦਾ ਬਹੁਤ ਦੂਰ ਦੀ ਗੱਲ, ਮੈਨੂੰ ਹੀ ਕਿਤੇ ਗ੍ਰੀਨ ਕਰ ਦਿਓ। ਤਾਂ ਜਿਹੜੀ ਇਹ traffic lights ਜਿਹੜੀਆਂ ਆ, ਉਹ ਕਹਿੰਦੇ ਕਿ ਹਾਲੇ ਪ੍ਰੋਜੈਕਟ 2-3 ਦਿਨ ਤੱਕ ਉਮੀਦ ਹੈ ਕਿ ਸ਼ੁਰੂ ਪ੍ਰੋਪਰ ਹੋ ਜਾਏਗਾ। ਹਾਲੇ ਸਿਰਫ ਖੰਭਾ ਗੱਡਿਆ ਜਾ ਰਿਹਾ ਔਰ ਖੰਭਾ ਗੱਡਣ 'ਚ ਹੀ ਬਹੁਤ ਸਾਰੀ ਮੁਸ਼ੱਕਤ ਆ ਰਹੀ ਹੈ। ਤਾਂ 12 ਸਾਲ ਹੋ ਗਏ, 12 ਸਾਲਾਂ ਤੋਂ ਵੀ ਜ਼ਿਆਦਾ ਉਹ ਜਿਹੜੇ ਪਹਿਲਾਂ ਪੋਲ ਗੱਡ ਹੋਏ ਆ, ਜਿਹੜੀਆਂ ਲਾਈਟਾਂ ਲੱਗੀਆਂ, ਉਹ ਇੱਦਾਂ ਹੀ ਖੜੀਆਂ ਉਡੀਕਦੀਆਂ ਪਈਆਂ, ਜਿੱਦਾਂ ਲੀਡਰਾਂ ਨੂੰ ਵੋਟਾਂ ਤੋਂ ਬਾਅਦ ਲੋਕ ਉਡੀਕਦੇ ਹੁੰਦੇ ਆ। ਤੇ ਹੁਣ ਜਿਹੜਾ ਖੰਭਾ ਗੱਡਣਾ ਸ਼ੁਰੂ ਕੀਤਾ ਹੈ ਤੇ ਟਰੈਫਿਕ ਇੰਚਾਰਜ ਸੁਭਾਸ਼ ਜੀ ਨਾਲ ਦੋ ਚਾਰ ਗੱਲਾਂ ਬਾਤਾਂ ਕਰਦੇ ਆ ਔਰ ਉਸ ਤੋਂ ਬਾਅਦ ਜ਼ਰੂਰ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਕੀ ਲੱਗਦਾ, ਆਪਣੀ ਟਿੱਪਣੀ ਵੀ ਕਰਾਂਗੇ। ਸੁਭਾਸ਼ ਜੀ, ਇੱਕ ਮਿੰਟ ਹੀ ਲੈਣਾ ਤੁਹਾਡਾ। ਇਹ ਟਰੈਫਿਕ ਲਾਈਟਾਂ ਲਈ ਉਪਰਾਲਾ ਕੀਤਾ ਜਾ ਰਿਹਾ ਜੀ?
ਹਾਂਜੀ, ਇਹ ਟਰੈਫਿਕ ਲਾਈਟਾਂ ਲਈ ਉਪਰਾਲਾ ਕੀਤਾ ਜਾ ਰਿਹਾ ਤੇ ਦੇਖਦੇ ਹਾਂ, ਪਹਿਲਾਂ ਵੀ ਲੱਗੀਆਂ ਸੀਗੀਆਂ, ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀਗੀ, ਹੁਣ ਨਵਾਂ ਇਹ ਖੰਭਾ ਲਾ ਕੇ ਦੇਖਦੇ ਹਾਂ ਵੀ ਜੇ
ਜੀ। ਕਿੰਨੇ ਕੁ ਦਿਨਾਂ 'ਚ ਪ੍ਰੋਜੈਕਟ ਮੁਕੰਮਲ ਹੋ ਜਾਏਗਾ ਜੀ?
ਬਸ ਇਹ 2-4 ਦਿਨ ਦੇ ਵਿੱਚ ਵਿੱਚ ਹੋ ਜਾਊਗਾ।
ਜੀ, ਸਿਰਫ ਇਸੇ ਲੋਕੇਸ਼ਨ ਤੇ ਟਰੈਫਿਕ ਲਾਈਟਾਂ ਲੱਗਣਗੀਆਂ ਕਿ ਹੋਰ ਥਾਵਾਂ ਤੇ ਵੀ ਖੰਭੇ ਗੱਡੇ ਜਾਣਗੇ?
ਨਹੀਂ, ਪਹਿਲਾਂ ਇੱਥੇ ਦੇਖਦੇ ਹਾਂ ਲਾ ਕੇ ਵੀ ਹਾਂ ਕਾਮਯਾਬ ਹੁੰਦੀ ਜਾਂ ਲੋਕੀ ਸਾਰੇ ਇਸ ਚੀਜ਼ ਨੂੰ ਫੋਲੋ ਕਰਦੇ ਤੇ ਉਹਦੇ ਕਰਕੇ ਫਿਰ ਹੋਰ ਵੀ ਦੇਖਾਂਗੇ ਬਾਅਦ 'ਚ।
ਜੀ, ਜੇ ਕਾਮਯਾਬ ਹੁੰਦਾ ਜੀ। ਅੱਛਾ, ਜੇ ਆਪਾਂ ਵੱਡੇ ਸ਼ਹਿਰਾਂ 'ਚ ਦੇਖੀਏ ਤਾਂ ਉੱਥੇ ਜਿਹੜਾ ਤੇ ਆਪਣੇ ਆਪ ਕੰਟਰੋਲ ਕੀਤਾ ਜਾਂਦਾ ਸੈਂਸਰਸ ਦੇ ਨਾਲ, ਇੱਥੇ ਮੈਨੂਅਲੀ ਕੰਟਰੋਲ ਕੀਤਾ ਜਾਊਗਾ ਕਿ ਇੱਥੇ ਵੀ ਸੈਂਸਰਸ ਦੇ ਨਾਲ ਕੰਟਰੋਲ ਕੀਤਾ ਜਾਊਗਾ?
ਹਾਂਜੀ, ਨਹੀਂ, ਕੈਮਰੇ ਹੁਣ ਇੱਥੇ ਵੀ ਆ ਕਿ ਸਾਡੇ ਕੋਲ ਵੀ ਹੈਗੇ, ਪਰ ਹਰ ਇੱਕ ਚੀਜ਼ ਨਾਲੇ ਪਹਿਲਾਂ ਹਫ਼ਤਾ ਕੁ ਇੱਕ ਸਪੀਕਰ ਰਾਹੀਂ ਜਾਂ ਲੋਕਾਂ ਨੂੰ ਅਵੇਅਰਨੈਸ ਕਰਾਂਗੇ। ਕਈਆਂ ਨੂੰ ਨਹੀਂ, ਪਿੰਡਾਂ 'ਚ ਲੋਕਾਂ ਦੇ ਨਹੀਂ ਪਤਾ ਲੱਗਦਾ ਕਿ ਵੀ ਲਾਈਟਾਂ ਲੱਗੀਆਂ, ਉਹ ਆਪਣੇ ਧਿਆਨ ਨਾਲ ਬੰਦਾ ਤੁਰਿਆ ਹੁੰਦਾ। ਹਫ਼ਤਾ ਤੱਕ ਅਸੀਂ ਅਵੇਅਰਨੈਸ ਵੀ ਕਰਾਂਗੇ ਪੂਰਾ ਲੋਕਾਂ ਨੂੰ ਦੱਸਾਂਗੇ।
ਕੋਈ ਸੈਮੀਨਾਰ ਵਗੈਰਾ ਵੀ ਲਗਾਇਆ ਜਾਊਗਾ?
ਹਾਂਜੀ, ਅਸੀਂ ਇੱਥੇ ਨਾ ਹੋਇਆ ਸਪੀਕਰ ਲਾ ਕੇ ਅਸੀਂ ਅਨਾਊਂਸਮੈਂਟ ਕਰਾਂਗੇ ਡੇਲੀ, ਕਿਉਂਕਿ ਜਦੋਂ ਸਟਾਪ ਹੋਊਗੇ ਉਹਨਾਂ ਨੂੰ ਸਾਰਿਆਂ ਨੂੰ ਦੱਸਿਆ ਜਾਊਗਾ ਵੀ ਲਾਈਟਾਂ ਲੱਗੀਆਂ, ਲਾਈਟਾਂ ਦੇ ਹਿਸਾਬ ਨਾਲ ਹੀ ਤੁਸੀਂ ਆਪਣੀ ਟਰੈਫਿਕ ਦੇ ਜੋ ਇਸ਼ਾਰੇ ਦੇ ਹਿਸਾਬ ਨਾਲ ਚੱਲੋ ਤੁਸੀਂ।
ਅੱਛਾ, ਪਹਿਲਾਂ ਵੀ ਸਰ ਜਦੋਂ 12 ਸਾਲ ਪਹਿਲਾਂ ਲਾਈਟਾਂ ਜਗਦੀਆਂ ਸੀਗੀਆਂ, ਬੇਸ਼ੱਕ ਲਾਈਟਾਂ ਸੀਗੀਆਂ, ਤਾਂ ਵੀ ਟਰੈਫਿਕ ਮੁਲਾਜ਼ਮ ਖੜੇ ਕਰਨੇ ਪੈਂਦੇ ਸੀਗੇ। ਉਹਦੇ ਲਈ ਜਾਗਰਤੀ ਲਿਆਉਣੀ ਤਾਂ ਬਹੁਤ ਜ਼ਰੂਰੀ ਹੈ ਨਾ ਜੀ।
ਉਹ ਤਾਂ ਹੈ ਕਿ ਚਲੋ ਹੁਣ ਅੱਗੇ ਸੀਗਾ ਥੋੜ੍ਹਾ ਜਿਹਾ, ਹੁਣ ਸਾਰੇ ਲੋਕੀ ਪੜ੍ਹੇ ਲਿਖੇ ਨੇ, ਸਾਰੇ ਹੋਰ ਸ਼ਹਿਰਾਂ 'ਚ ਵੀ ਜਾਂਦੇ ਨੇ, ਲੁਧਿਆਣਾ, ਜਲੰਧਰ, ਫਗਵਾੜਾ, ਜਿੱਥੇ ਵੀ ਜਾਂਦੇ ਸਾਰੇ, ਮੋਹਾਲੀ, ਰੋਪੜ, ਸਾਰੇ ਲਾਈਟਾਂ ਲੱਗੀਆਂ ਹੋਈਆਂ ਜਿੱਥੇ ਵੀ ਜਾਂਦੇ ਹੋ ਤੁਸੀਂ।
ਜੀ ਜੀ ਜੀ
ਤਰਕੀਬ ਹੁਣ ਕੋਈ ਇੱਦਾਂ ਦਾ ਕੋਈ ਸ਼ਹਿਰ ਹੈ ਨਹੀਂ ਜਿੱਥੇ ਨਹੀਂ ਲਾਈਟਾਂ ਹੈਗੀਆਂ, ਵੱਡੇ ਸ਼ਹਿਰਾਂ 'ਚ ਸਾਰੇ, ਮਤਲਬ ਸਾਰੇ ਲੋਕਾਂ ਨੂੰ ਪਤਾ ਹੀ ਹੈ ਲਾਈਟਾਂ ਬਾਰੇ। ਕੋਈ ਖਾਸ ਗੱਲ ਨਹੀਂ, ਜੇ ਕੋਈ ਜ਼ਿਆਦਾ ਵੀ ਹਫ਼ਤਾ ਖੰਡ ਦੱਸਾਂਗੇ ਫਿਰ ਥੋੜ੍ਹੀ ਸਖਤੀ ਵੀ ਕਰਾਂਗੇ, ਜੋ ਕਾਰਵਾਈ ਬਣਦੀ ਉਹ ਵੀ ਕਰਾਂਗੇ।
ਬੈਨੀਫਿਟ ਹੋਏਗਾ ਜੀ ਇਹਦਾ ਟ੍ਰੈਫਿਕ ਨੂੰ?
ਹਾਂ, ਬੈਨੀਫਿਟ ਹੋਊਗਾ ਜੀ, ਬੈਨੀਫਿਟ ਤਾਂ ਹੋਊਗਾ।
ਕਿਉਂਕਿ ਮਿਹਨਤ ਤਾਂ ਟਰੈਫਿਕ ਮੁਲਾਜ਼ਮ ਵੀ ਬਹੁਤ ਕਰਦੇ ਆ, ਇਹ ਐਕਸਟਰਾ ਇਹਦੇ ਨਾਲ ਕਿਤੇ ਬੈਨੀਫਿਟ ਹੋਵੇਗਾ ਜੀ?
ਹਾਂਜੀ, ਬੈਨੀਫਿਟ ਤਾਂ ਕਈ ਵਾਰ ਜਿੱਦਾਂ ਟਰੈਫਿਕ ਘੱਟ ਹੁੰਦੀ ਹੈ, ਬਹੁਤ ਜ਼ਿਆਦਾ ਲਾਈਟ ਹੁੰਦੀ ਹੈ, ਤਾਂ ਉਹਦੇ ਹਿਸਾਬ ਨਾਲ ਇਸ਼ਾਰੇ ਇਸ਼ੂਰੇ ਕਰਨ ਤੋਂ, ਖੜ੍ਹਨ ਤੋਂ ਆਪਣੇ ਆਪ ਲਾਈਟਾਂ ਦੇ ਹਿਸਾਬ ਨਾਲ ਲੋਕੀ ਚੱਲੀ ਜਾਣਗੇ।
ਉਹ ਸੈਂਸਰਸ ਦੇ ਹਿਸਾਬ ਨਾਲ ਆਪ ਹੀ ਚੱਲਦਾ ਰਹੇਗਾ, ਕਿਉਂਕਿ ਕਈ ਵੇਲੇ ਪਿੱਛੋਂ ਬੰਦੇ ਹਾਰਨ ਤੇ ਹਾਰਨ ਹੱਥ ਰੱਖਦੇ ਆ ਵੀ ਮੁਲਾਜ਼ਮ ਨੂੰ ਬੇਨਤੀ ਵੀ ਕਰਦੇ ਕਿ ਕੱਢ ਦਿਓ।
ਹਾਂ, ਆਪੇ ਆਪੇ ਚੱਲੇਗਾ। ਹਾਂ,
ਅੱਛਾ, ਕੋਈ ਐਂਬੂਲੈਂਸ ਹੋਊਗਾ, ਉਹਦੇ ਲਈ ਕੋਈ ਅਲੱਗ ਪ੍ਰਕਿਰਿਆ ਹੋਵੇਗੀ? ਜੇ ਮੰਨ ਲਓ ਕੋਈ ਐਂਬੂਲੈਂਸ ਆ ਤਾਂ ਉਹ ਇਸ਼ਾਰੇ ਨੂੰ ਜੰਪ ਕਰ ਸਕਦੇ ਆ?
ਦੇਖੋ ਮੌਕੇ 'ਤੇ ਸਾਡੇ ਮੁਲਾਜ਼ਮ ਖੜ੍ਹੇ ਹੋਣਗੇ ਨਾ, ਐਮਰਜੈਂਸੀ ਹੈ ਕੋਈ ਗੱਲ ਨਹੀਂ, ਤਾਂ ਅਸੀਂ ਉਹਨੂੰ ਐਡਜਸਟਮੈਂਟ ਕਰ ਸਕਦੇ ਹਾਂ, ਕੋਈ ਖਾਸ ਗੱਲ।
ਤੇ ਹੁਣ ਆਪਾਂ ਉਮੀਦ ਕਰੀਏ ਕਿ ਟਰੈਫਿਕ ਲਾਈਟਾਂ ਦਾ ਜਿਹੜਾ ਪ੍ਰੋਜੈਕਟ ਉਹਦੇ ਲਈ ਹਰੀ ਬੱਤੀ ਹੋ ਜਾਊਗੀ।
ਹਾਂਜੀ, ਉਮੀਦ ਕਰਨੀ ਚਾਹੀਦੀ
ਸਰ, ਕਾਫੀ ਕਿੰਨੀ ਦੇਰ ਤੋਂ ਲੱਗੇ ਤੁਸੀਂ ਇੱਥੇ? ਮੈਂ ਕਾਫੀ ਦੇਰ ਤੋਂ ਮੈਂ ਵੀ ਖੜਾ ਆ।
ਹੈ। ਹੋ ਗਿਆ ਅੱਧਾ ਪੌਣਾ ਘੰਟਾ ਇਸ ਕੰਮ ਨੂੰ ਚੱਲਦੇ ਨੂੰ।
ਮੁਸ਼ੱਕਤ ਵਾਲੀ ਬਹੁਤ ਗੱਲ ਹੈ ਨਾ, ਤਾਰਾਂ ਵੀ ਬਚਾਉਣੀਆਂ, ਖੰਭੇ ਵੀ ਬਚਾਉਣੇ ਆਲੇ ਦੁਆਲੇ ਵਾਲੇ,
ਇਹ ਤਾਂ ਹੈਗਾ ਜੀ, ਉਹ ਡਰ ਵੀ ਲੱਗਦਾ ਕਿਸੇ ਤੇ ਕੁਝ ਹੋ ਗਿਆ ਫਿਰ ਪ੍ਰੋਬਲਮ ਤੁਹਾਨੂੰ ਪਤਾ ਹੀ ਹੈ, ਫਿਰ ਤੁਸੀਂ ਆ ਕੇ ਸਾਡੀ ਜਾਨ ਨਹੀਂ ਛੱਡਣੀ।
ਟਰੈਫਿਕ ਵੀ ਚਲਾਉਣਾ ਆ। ਨਹੀਂ, ਟਰੈਫਿਕ ਵੀ ਚਲਾਉਣਾ, ਤਾਰਾਂ ਵੀ ਬਚਾਉਣੀਆਂ, ਰੁੱਖ ਵੀ ਬਚਾਉਣਾ ਹੈ।
ਹਾਂਜੀ।
ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ, thank you very much. ਤਾਂ ਇਹ ਸੁਭਾਸ਼ ਜੀ ਨੇ ਕਹਿੰਦੇ ਕਿ ਅਸੀਂ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ, ਪਰ ਉਹ ਪਰੇ ਬੱਤੀਆਂ ਉਹ ਦੇਖੋ, ਉਹ ਦੇਖ ਕੇ ਥੋੜਾ ਗੁੱਸਾ ਕਰ ਗਈਆਂ। ਉਹ ਕਹਿੰਦੇ ਕਿ ਪਹਿਲਾਂ ਸਾਨੂੰ ਚਲਾ ਦਿੰਦੇ ਚਾਚਾ ਜੀ, ਅਸੀਂ ਖੜੀਆਂ ਆ, ਸਾਡਾ ਹੀ ਮਾਣ ਰੱਖ ਲੈਂਦੇ, ਨਵੇਂ ਖੰਭੇ ਲਾਉਣ ਲੱਗ ਪਏ। ਤਾਂ ਲਾਲ ਬੱਤੀ ਕਹਿੰਦੀ, ਫਿਰ ਦੱਸ ਦਿੰਨਾ, ਕਹਿੰਦੀ ਕਿ ਮੇਰੇ ਤੋਂ ਬਿਨਾਂ ਪੁੱਛੇ ਤਾਂ ਬੜੇ ਬੜੇ ਅਫਸਰ ਨਹੀਂ ਸੀ ਲੰਘਦੇ। ਔਰੰਜ ਬੱਤੀ ਕਹਿੰਦੀ ਕਿ ਮੈਨੂੰ ਦੇਖ ਕੇ ਕਈਆਂ ਦੀ ਰੂਹ ਖੁਸ਼ ਹੋ ਜਾਂਦੀ ਸੀ। ਤੇ ਹਰੀ ਬੱਤੀ ਕਹਿੰਦੀ ਕਿ ਮੇਰੀਆਂ ਮਿੰਨਤਾਂ ਕਰਦੀ ਸੀ ਕਿ ਛੇਤੀ ਛੇਤੀ ਜਗ ਜਾ, ਹੁਣ ਮੇਰੇ ਵੱਲ ਕੋਈ ਮੂੰਹ ਹੀ ਨਹੀਂ ਕਰਦਾ। ਆਹ ਨਵਾਂ ਖੰਭਾ ਲਾਇਆ ਜਾ ਰਿਹਾ, ਇਹਦਾ ਵਜਨ ਬਹੁਤ ਹੈ ਨਵੇਂ ਖੰਭੇ ਦਾ, ਔਰ ਤਾਰਾਂ ਵੀ ਆਲੇ ਦੁਆਲੇ ਬਹੁਤ ਹੈ, ਰੁੱਖ ਵੀ ਹੈ ਪਰਲੇ ਪਾਸੇ, ਟਰੈਫਿਕ ਵੀ ਚੱਲਦਾ ਪਿਆ, ਮੁਸ਼ੱਕਤ ਚੱਲ ਰਹੀ ਹੈ ਇੱਕ ਘੰਟੇ ਤੋਂ। ਉਮੀਦ ਕਰਦੇ ਹਾਂ ਜਿਹੜਾ ਇਹ ਪ੍ਰੋਜੈਕਟ ਲੈ ਕੇ ਆਇਆ ਇਹ ਕਾਮਯਾਬ ਹੋਵੇ ਤੇ ਟਰੈਫਿਕ ਦੀ ਸਮੱਸਿਆ ਜਿਹੜੀ ਆ ਉਹ ਘਟੇ। ਤੇ ਡੈਫੀਨੇਟਲੀ ਸੈਮੀਨਾਰਸ ਲਗਾਉਣੇ ਪੈਣਗੇ, ਲੋਕਾਂ ਨੂੰ ਜਾਗਰਤ ਕਰਨਾ ਪਵੇਗਾ, ਅਨਾਉਂਸਮੈਂਟ ਕਰਨੀ ਪਵੇਗੀ, ਉਸ ਤੋਂ ਬਾਅਦ ਹੀ ਪ੍ਰੋਪਰਲੀ ਅਸੀਂ ਇਸ ਪ੍ਰੋਜੈਕਟ ਨੂੰ ਕਾਮਯਾਬ ਮੰਨਾਂਗੇ ਜਦ ਲੋਕਾਂ ਦਾ ਸਹਿਯੋਗ ਮਿਲੇਗਾ। ਲੋਕਾਂ ਦਾ ਸਹਿਯੋਗ ਮਿਲਣਾ ਬਹੁਤ ਜ਼ਰੂਰੀ ਹੈ। ਉਮੀਦ ਕਰਦੇ ਹਾਂ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀਗੇ, ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਸੀ, ਉਹ ਪਹੁੰਚ ਗਈ ਹੋਵੇਗੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।